ਤੂੰ ਮੱਘਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੰਤ ਰਾਮ ਉਦਾਸੀ, ਜਿਨ੍ਹਾਂ ਦੇ ਬੋਲ ਖਾਸ ਕਰਕੇ ਜਿਹੜਾ ਮਜ਼ਦੂਰ ਵਰਗ ਹੈ, ਗਰੀਬ ਵਰਗ ਹੈ, ਉਹਨਾਂ ਦੇ ਲਈ ਇੱਕ ਆਵਾਜ਼ ਬਣਿਆ ਸੀ, ਇੱਕ ਪੀੜ ਸੀ ਉਹਨਾਂ ਦੇ ਦਿਲ ਦੇ ਵਿੱਚ। ਅੱਜ ਮੈਂ ਖੜ੍ਹਾ ਸੰਤ ਰਾਮ ਉਦਾਸੀ ਜੀ ਦੇ ਪਿੰਡ ਰਾਏਸਰ, ਉਹਨਾਂ ਦਾ ਪਿੰਡ ਹੈ ਤੇ ਬਾਪੂ ਜੀ ਵੀ ਬੈਠੇ ਆ, ਗੱਲਬਾਤ ਕਰਾਂਗੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਕਿਵੇਂ ਉਹਨਾਂ ਨੇ ਜੀਵਨ ਬਤੀਤ ਕੀਤਾ। ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਸੰਤ ਰਾਮ ਉਦਾਸੀ ਬਾਰੇ ਕੋਈ ਚਾਰ ਗੱਲਾਂ ਸਾਨੂੰ ਸੁਣਾਇਓ ਵੀ ਕਿਸ ਤਰ੍ਹਾਂ ਦੇ ਸੀਗੇ, ਉਹਨਾਂ ਦਾ ਜੀਵਨ ਕਿਵੇਂ ਬਤੀਤ ਹੋਇਆ, ਉਹਨਾਂ ਨੇ ਕਿਵੇਂ ਆਪਣੀ ਲਾਈਫ ਲੰਘਾਈ ਤੁਹਾਡੇ ਪਿੰਡ?
ਉਹ ਜੀ ਗਰੀਬ ਆਦਮੀ ਸੀ, ਮਜ਼੍ਹਬੀ ਸਿੰਘ।
ਜੀ।
ਗਰੀਬ ਪਰਿਵਾਰ ਸੀ, ਪਰਿਵਾਰ ਸਿਆਣਾ ਸੀ ਸਾਰਾ ਹੀ। ਤੇ ਇਹ ਹੌਲੀ ਹੌਲੀ ਜਰਾ ਪੜ੍ਹ ਕੇ ਗਰੀਬੀ ਦੇ ਵਿੱਚ ਮਾਸਟਰ ਲੱਗ ਗਿਆ।
ਠੀਕ ਹੈ।
ਮਾਸਟਰ ਪਣੇ 'ਚ ਵੀ ਇਹ ਸਾਈਕਲ ਤੇ ਜਾਂਦਾ ਰਿਹਾ।
ਸਾਈਕਲ ਤੇ।
ਇੱਧਰ ਗਹਿਲਾਂ ਬੀਹਲਾ।
ਬੀਹਲਾ।
ਸਾਈਕਲ ਤੇ ਆਉਂਦਾ ਸੀ।
ਜੀ।
ਫਿਰ ਹੌਲੀ ਹੌਲੀ ਇਹ ਗਾਉਣ ਲੱਗ ਗਿਆ। ਗਾਉਂਦਾ ਗਾਉਂਦਾ ਇਹ ਗਾਹਾਂ ਲੰਘ ਗਿਆ। ਫਿਰ ਇਹਨੂੰ ਅੱਤਵਾਦੀਆਂ 'ਚ ਫੜ ਲਿਆ ਪੁਲਿਸ ਨੇ। ਉਸ ਟਾਈਮ ਤੇ ਨਕਸਲਬਾੜੀ ਕਹਿੰਦੇ ਸੀ, ਅੱਤਵਾਦੀ ਨਹੀਂ ਸੀ ਕਹਿੰਦੇ।
ਨਕਸਲਬਾੜੀ।
ਇਹਦੇ ਨਹੁੰ ਨੂੰਹ ਵੀ ਖਿੱਚਦੇ ਸੀ।
ਅੱਛਾ। ਹਾਂ। ਠੀਕ ਹੈ।
ਇੱਕ ਇਹਦਾ ਭਰਾ ਗੁਰਦੇਵ ਕੋਮਲ ਆ। ਉਹ ਵੀ ਗਾਉਂਦਾ ਵੀ ਆ, ਘੁਲਦਾ ਵੀ ਆ।
ਹੁਣ ਹੈਗੇ ਨੇ?
ਉਹ ਹੁਣ ਤਾਂ ਸ਼ਾਇਦ ਖਾਨੀ ਮਰ ਗਏ, ਹੁਣ ਸਾਡੇ ਹਾਣੀ ਜਿਹੇ ਸੀ ਉਹ।
ਠੀਕ, ਠੀਕ।
ਜਲੰਧਰ ਰਹਿੰਦੇ ਸੀ ਉਹ।
ਓਕੇ।
ਦੂਜਾ ਪਰਿਵਾਰ ਇਹਨਾਂ ਦਾ ਰਹਿੰਦਾ ਜੀਵਨ ਨਗਰ।
ਜੀਵਨ ਨਗਰ।
ਪੂਰੇ ਹੋਣੀ।
ਤੁਹਾਡੇ ਚੋਂ ਕੋਈ ਬਾਪੂ ਹੋ ਕੋਈ ਕਦੇ ਤੁਹਾਡਾ ਉਹਨਾਂ ਦਾ ਸਹਿਪਾਠੀ ਹੋਵੇ, ਕੋਈ ਜਮਾਤੀਆ ਹੋਵੇ, ਨਾਲ ਪੜ੍ਹਿਆ ਕੋਈ?
ਨਾ, ਸਥਾਨ ਪੜਾ ਸੀ ਸਾਡੇ ਕੋਲੇ ਹੀ।
ਤੁਹਾਡੇ ਕੋਲ ਹੀ?
ਹਾਂ, ਸਾਡੇ ਕੋਲੇ ਸੀ।
ਪਿੰਡ ਦੇ ਵਿੱਚ ਰਹਿੰਦੇ ਸੀ ਕਿਵੇਂ, ਮਤਲਬ ਉਸ ਵੇਲੇ ਉਹਨਾਂ ਦਾ ਪਿੰਡ ਦੇ ਵਿੱਚ ਕਿਵੇਂ ਸੀਗਾ ਲਗਾਵ, ਕਿਵੇਂ ਸੀ ਪਿੰਡ ਦੇ ਵਿੱਚ, ਰਹਿਣ ਸਹਿਣ ਕਿਵੇਂ ਸੀ ਪਿੰਡ ਦੇ
ਪਿੰਡ ਠੀਕ ਸੀ ਪਿੰਡ ਉਹ।
ਗੱਲਬਾਤ ਕਰਦੇ ਸੀ ਜਦੋਂ ਆਉਂਦੇ ਜਾਂਦੇ?
ਵਧੀਆ, ਵਧੀਆ। ਹਰੇਕ ਬੰਦੇ ਨੂੰ ਬੁਲਾਉਂਦੇ ਸੀ ਹੱਸ ਕੇ। ਐ ਨਹੀਂ ਸੀ ਮੈਂ ਮਾਸਟਰ ਆ, ਮੈਂ ਉਹਨਾਂ, ਇਹ ਗੱਲ ਨਹੀਂ ਸੀ ਉਹਨਾਂ ਦੇ ਚ।
ਜਿਵੇਂ ਖਾਸ ਗੱਲ ਉਹਨਾਂ ਨੇ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਮੱਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇਹਦੇ ਵਿੱਚ ਇੱਕ ਗਰੀਬ ਨੂੰ ਦਿਖਾਇਆ ਗਿਆ ਹੈਗਾ ਵੀ ਜਿਹੜੇ ਉਹਨਾਂ ਦੇ ਚੱਪਲਾਂ ਨਹੀਂ ਪੈਰਾਂ ਦੇ ਵਿੱਚ, ਉਹਨਾਂ ਦੇ ਕੱਪੜਿਆਂ ਦਾ ਬੁਰਾ ਹਾਲ ਹੈ। ਉਹ ਕਵਿਤਾ ਦੇ ਵਿੱਚ ਦੱਸਿਆ ਗਿਆ ਵੀ ਉਹਨਾਂ ਦਾ ਖਾਣ ਪੀਣ ਵੀ ਜਿਹੜਾ ਹੈਗਾ ਉਹ ਵੀ ਮਤਲਬ ਚੰਗੇ ਦਰਜੇ ਦਾ ਨਹੀਂ ਹੈਗਾ। ਖਾਸ ਤੌਰ ਤੇ ਉਹਨਾਂ ਦੇ ਜਿਹੜੇ ਬੋਲਾਂ ਦੇ ਵਿੱਚ ਪੀੜ ਸੀਗੀ, ਉਹ ਮਜ਼ਦੂਰਾਂ ਵਾਸਤੇ ਸੀ।
ਬਾਈ ਬੋਲ ਮਜ਼ਦੂਰਾਂ ਵਾਸਤੇ, ਗਰੀਬਾਂ ਵਾਸਤੇ।
ਜੀ।
ਹਾਂ, ਹਰੇਕ ਮਤਲਬ ਉਹ ਐ ਨਹੀਂ ਸੀ ਕਹਿੰਦਾ ਵੀ ਆਪਾਂ ਜੇ ਮਾਸਟਰ ਲੱਗ ਗਏ ਤਾਂ ਖਾਨੀ ਕਿੱਡੇ ਕੁ ਬਣ ਗਏ ਗਰੀਬਾਂ ਤੋਂ, ਨਹੀਂ। ਵਿੱਚੇ ਵਿਚਰਦਾ ਸੀ ਗਰੀਬਾਂ ਦੇ।
ਵਿੱਚੇ ਵਿਚਰਦਾ।
ਹਾਂ, ਹਰੇਕ ਬੰਦੇ ਦੇ ਵਿੱਚ।
ਤੇ ਉਹਦੀ ਯਾਦ ਦੇ ਵਿੱਚ ਲਾਇਬ੍ਰੇਰੀ ਵੀ ਬਣੀ ਹੋਈ ਹੈ ਤੇ ਹੋਰ ਪਿੰਡ ਦੇ ਵਿੱਚ ਕੀ ਕੁਛ
ਉਹ ਗੇਟ ਵੀ ਬਣਿਆ ਜੀ, ਇੱਕ ਸਕੂਲ ਵੀ ਬਣਿਆ ਵਾ।
ਸੰਤ ਰਾਮ ਉਦਾਸੀ। ਤੇ ਮੰਨਦੇ ਹੋ ਤੁਸੀਂ ਸੰਤ ਰਾਮ ਉਦਾਸੀ ਨੂੰ?
ਮੰਨਦੇ ਆ ਜੀ ਅਸੀਂ। ਅਸੀਂ ਤਾਂ ਮੰਨਦੇ ਆ, ਪਰ ਸਾਡੇ ਨੂੰ ਲੁਧਿਆਣਾ ਜ਼ਿਲ੍ਹਾ ਜਿਹੜਾ, ਉਹ ਕਹਿੰਦੇ ਉਹ ਤੁਸੀਂ ਸੰਤ, ਉਹ ਲੋਕ ਐਂ ਕਹਿੰਦੇ ਨੇ। ਪਰ ਅਸੀਂ ਤਾਂ ਮੰਨਦੇ ਆ, ਜਿਹੜੇ ਮੰਨਦੇ ਆ ਉਹਨਾਂ ਨੂੰ ਜਾਣਦੇ ਆ। ਨਵੀਂ ਮੰਡੀਰ ਦੇ ਤਾਂ ਆਪਾਂ ਨੂੰ ਪਤਾ ਨਹੀਂ ਭਾਈ ਮੰਨੇ ਨਾ ਮੰਨੇ ਕੋਈ, ਜਿਨ੍ਹਾਂ ਨੇ ਦੇਖੇ ਨੇ ਉਹਨਾਂ ਨੂੰ ਪਤਾ ਹੀ ਕੀ ਆ।
ਲੁਧਿਆਣਾ ਜਿਹੜਾ ਜ਼ਿਲ੍ਹਾ ਉਹ ਉਹਦੀ ਜਿਹੜੀ,
ਹਾਂਜੀ, ਉਹ ਸਾਡੇ ਨਾਲੋਂ ਵੱਧ ਮੰਨ ਰਿਹਾ।
ਮੰਨ ਰਿਹਾ, ਹੀਰੇ ਦਾ ਦਰਜਾ ਦਿੱਤਾ ਹੋਇਆ।
ਹੀਰੇ ਦਾ ਦਰਜਾ ਦਿੱਤਾ ਉਹਨੂੰ।
ਜਿਹੜਾ ਲੁਧਿਆਣਾ ਜ਼ਿਲ੍ਹਾ ਉਹ ਪੜ੍ਹਿਆ ਲਿਖਿਆ ਜ਼ਿਆਦਾ, ਮਤਲਬ ਪੜ੍ਹਾਈ ਕਰਕੇ ਉਹਨਾਂ ਨੂੰ ਜ਼ਿਆਦਾ ਪਤਾ ਸੀ ਵੀ ਸੰਤ ਰਾਮ ਉਦਾਸੀ ਇੱਕ ਹੀਰਾ ਸੀ।
ਹਾਂਜੀ, ਹਾਂਜੀ। ਹੀਰਾ ਜੀ, ਹੀਰਾ ਕਹਿੰਦੇ।
ਇੱਧਰ ਵੀ ਗਿਆ ਸੀ ਜੀ ਉਹ, ਇੱਧਰ ਪਿੰਡ ਜਟਾਣੇ ਸਰਦੂਲਗੜ੍ਹ ਜ਼ਿਲ੍ਹੇ ਕੋਲੇ, ਮਾਨਸਾ ਜ਼ਿਲ੍ਹੇ ਜਾ ਕੇ ਪਹਿਲਾਂ ਹੈਗਾ ਨਾ, ਉੱਥੋਂ ਦਾ ਸਰਪੰਚ ਸੀ ਇੱਕ ਸਾਡੇ ਨਾਲ, ਦਿੱਲੀ ਰਹਿੰਦਾ ਹੁੰਦਾ।
ਜਟਾਣਾ, ਜਟਾਣਾ, ਬਿਲਕੁਲ।
ਉਹ ਦੱਸਦਾ ਹੁੰਦਾ, ਕਹਿੰਦਾ ਸਾਡੇ ਕੋਲੇ ਆਉਂਦਾ ਹੁੰਦਾ। ਉਹ ਤਾਂ ਫਿਰ ਪੁਲਿਸ ਨੇ ਕੁੱਟ ਭੰਨ ਬਾਹਲਾ ਦਿੱਤਾ ਸੀ। ਬਹਿ ਕੇ ਗਾਉਂਦਾ ਸੀ, ਗਾਉਂਦਾ ਸੀ ਪੀ ਕੇ।
ਪੀ ਕੇ।
ਉਹ ਕਹਿੰਦਾ ਅਸੀਂ ਸਾਦੇ ਰਹੇ ਇੱਥੇ। ਬੋਤਲ ਉਹਨੂੰ ਵਧੀਆ ਲਿਆ ਕੇ ਦੇਣੀ ਫੇਰ।
ਗੀਤ ਕੋਈ ਉਹਨਾਂ ਦਾ ਹੋਰ ਕੋਈ ਤੁਹਾਨੂੰ ਯਾਦ ਹੋਵੇ?
ਗੀਤ ਤਾਂ ਉਹਦੇ ਕਈ ਨੇ, ਮੇਰੇ ਤਾਂ ਆਹੀ ਯਾਦ ਹੈ ਮੈਂ ਤੁਹਾਨੂੰ ਕੋਈ ਦੋ ਤਿੰਨ ਕੀ।
ਪਹਿਲਾ ਗਾਣਾ ਕਿਹੜਾ ਸੀ ਬਾਬਾ?
ਪਹਿਲਾ ਕਿਹੜਾ ਗਾਣਾ ਸੀ ਉਹਨਾਂ ਦਾ?
ਪਹਿਲਾ ਸੀਗਾ ਉਹਨਾਂ ਦਾ ਆਹ, ਦਿੱਲੀਏ ਦਿਆਲਾ ਨੀ ਦੇਗਾਂ ਚ ਉਬਲਦਾ, ਹਲੇ ਤੇਰਾ ਮਨ ਨਾ ਦਿੱਲੀਏ ਦਿਆਲਾ ਨੀ ਤੂੰ ਦੇਗਾਂ ਚ ਉਬਲਦਾ ਹੈ, ਹਲੇ ਤੇਰਾ ਮਨ ਨਾ ਠਰੇ, ਤੂੰ ਮਨ ਮੱਤੀਆਂ ਕਰੇ।
ਥੋੜਾ ਉੱਚੀ ਆਵਾਜ਼ 'ਚ।
ਇਹ ਗਾਣਾ ਸੀ ਉਹਦਾ ਪਹਿਲਾ।
ਕੋਈ ਹੋਰ ਗਾਣਾ?
ਫੇਰ ਆਹ ਸੂਰਜ ਵਾਲਾ। ਇਹੋ ਜਿਹੇ ਗਾਣੇ ਉਹਦੇ ਖਾਸੇ ਸੀ। ਬਹੁਤ ਚੰਗਾ ਬੰਦਾ ਸੀ, ਕੋਈ ਐਂ ਨਹੀਂ ਸੀ। ਚਾਹੇ ਉਹ ਗਰੀਬ ਸੀ, ਅਮੀਰ ਸੀ, ਚੱਲ ਗਰੀਬੀ ਅਮੀਰੀ ਤਾਂ ਕਰਮਾਂ ਦੀ ਆ, ਪਰ ਗਰੀਬੀ ਤੋਂ ਹੋ ਗਿਆ, ਗਰੀਬੀ ਤੋਂ। ਭਰਾ ਤਾਂ ਉਹਦੇ ਹੋਰ ਵੀ ਗਾਉਂਦੇ ਸੀ, ਪੂਰਾ ਸਿੰਘ ਵੀ ਗਾਉਂਦਾ ਸੀ, ਉਹ ਕਵਿਸ਼ਰੀ ਜੋੜ ਦਿੰਦਾ ਸੀ।
ਤੁਸੀਂ ਕੁਝ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਨਾਂ ਜੀ ਉਹਨਾਂ ਨੇ ਤੁਹਾਨੂੰ ਪਤਾ ਹੀ ਹੈਗਾ ਵੈਸੇ ਵਰਲਡ ਵਾਈਡ ਤੇ ਆਪਣਾ ਮਸ਼ਹੂਰ ਕੀਤਾ। ਉਹ ਤੁਸੀਂ ਵੀ ਕਿਸੇ ਵੀ ਜਾ ਕੇ ਜਦੋਂ ਆਪਣਾ ਕਵੀਆਂ ਵਿੱਚੋਂ ਨਾਂ ਲਵੋਗੇ ਜਾਂ ਲੇਖਕਾਂ ਜਿਹਨਾਂ ਵਿੱਚੋਂ ਨਾਂ ਲਵੋਗੇ ਤਾਂ ਸੰਤ ਰਾਮ ਉਦਾਸੀ ਦਾ ਨਾਂ ਪਹਿਲੇ ਨੰਬਰ ਤੇ ਆਉਂਦਾ ਗਾ। ਬਾਕੀ ਸਾਡੇ ਪਿੰਡ ਪਿਛਲੇ ਕੁਝ ਸਮਿਆਂ ਤੋਂ ਅਸੀਂ ਮੇਲੇ ਵਗੈਰਾ ਵੀ ਕਰਾ ਰਹੇ ਸੀ ਉਹਨਾਂ ਦੇ ਉੱਥੇ ਯਾਦ 'ਚ। ਸਾਡੇ ਪਿੰਡ ਸਾਂਝੀ ਜਗ੍ਹਾ ਗੀ, ਉੱਥੇ ਮੇਲਾ ਵੀ ਹੁੰਦਾ ਉਹਨਾਂ ਦੀ।
ਉਹਨਾਂ ਦੇ ਵਾਰਸ, ਉਹਨਾਂ ਦੀ ਬੇਟੀ ਮੈਡਮ ਇਕਬਾਲ ਕੌਰ ਜੀ ਸਾਡੇ ਨਾਲ ਜਿਹੜੇ ਹੈਗੇ ਆ ਹਾਜ਼ਰ ਨੇ ਇੱਥੇ। ਉਹਨਾਂ ਦੇ ਜੀਵਨ ਬਾਰੇ, ਸੰਤ ਰਾਮ ਉਦਾਸੀ ਜੀ ਦੇ ਜੀਵਨ ਬਾਰੇ ਗੱਲਬਾਤ ਕਰਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ।
ਦੇਖੋ, ਇੱਕ ਗੱਲ ਤਾਂ ਸ਼ਾਇਦ ਜੇ ਤੁਸੀਂ ਉਹਨਾਂ ਦੇ ਬਾਰੇ ਹੋਰ ਬਰੀਕੀ ਨਾਲ ਪੜ੍ਹੋਗੇ, ਸਟੱਡੀ ਕਰੋਗੇ, ਤਾਂ ਸਾਡੀ ਜਿਹੜੀ ਪੂਰੀ ਫੈਮਿਲੀ ਉਹ ਨਾਮਧਾਰੀ ਲਹਿਰ ਨਾਲ ਜੁੜੀ ਹੋਈ ਸੀ। ਸਤਿਗੁਰ ਬਾਬਾ ਰਾਮ ਸਿੰਘ ਜੀ ਹੋਰਾਂ ਦੀ ਜਿਹੜੀ ਇਨਕਲਾਬੀ ਲਹਿਰ ਸੀ, ਕ੍ਰਾਂਤੀਕਾਰੀ ਲਹਿਰ ਸੀ, ਉਹਦੇ ਨਾਲ ਜੁੜੀ ਹੋਈ ਸੀ। ਤਾਂ ਉਹਦੇ ਨਾਲ, ਉਹਦੇ ਜੁੜਨ ਕਰਕੇ ਹੀ ਉਹਨਾਂ ਦੇ ਵਿੱਚ ਇੱਕ ਤਾਂ ਸਿੱਖ ਧਰਮ ਨਾਲ ਜਿਹੜੇ ਫਲਸਫੇ ਨਾਲ ਜਾਂ ਉਹਨਾਂ ਨੇ ਜਿਹੜੇ ਸਿੰਬਲ ਲੈ ਕੇ ਲਿਖਿਆ, ਇੱਕ ਤਾਂ ਵੱਡਾ ਕਾਰਨ ਇਹ ਹੈ ਵੀ ਉਹਦੇ ਨਾਲ ਜੁੜੇ ਹੋਏ ਸੀ ਸਾਡੀ ਸਾਰੀ ਫੈਮਿਲੀ। ਤੇ ਦੂਸਰਾ, ਜਿਹੜੀ ਉਹ ਖੁਦ ਲਿਖਦੇ ਨੇ, ਆਪਣੀਆਂ ਲਿਖਤਾਂ 'ਚ ਲਿਖਦੇ ਨੇ, ਉਹ ਆਪਣੇ ਲੋਕਾਂ ਨਾਲ ਤੇ ਘਟਨਾਵਾਂ ਨਾਲ ਜੁੜੇ ਹੋਏ ਸੀ। ਉਹਨਾਂ ਨੇ ਆਪਣੀ ਪਰਸਨਲ ਲਾਈਫ 'ਚ, ਪਰਸਨਲ ਜ਼ਿੰਦਗੀ 'ਚ ਲੋਕਾਂ ਨੂੰ ਦੇਖਿਆ, ਲੋਕਾਂ ਨੂੰ ਬਹੁਤ ਨੇੜਿਓਂ ਦੇਖਿਆ ਤੇ ਦੇਖਿਆ ਕਿ ਇਹ ਲੋਕ ਕਿੰਨੇ ਮਤਲਬ ਇਨਜਸਟਿਸ 'ਚ, ਸਮਾਜਿਕ ਨਾਬਰਾਬਰੀ ਦਾ ਸ਼ਿਕਾਰ ਨੇ, ਕਿਵੇਂ ਜਾਤੀਵਾਦ ਦਾ ਸ਼ਿਕਾਰ ਨੇ, ਕਿਵੇਂ ਧੱਕੇ ਧੋੜਿਆਂ ਦਾ ਸ਼ਿਕਾਰ ਨੇ। ਤਾਂ ਉਹ ਉਹਨਾਂ ਨੂੰ ਖੁਦ ਮਹਿਸੂਸ ਕੀਤਾ ਤੇ ਉਹਨਾਂ ਨੂੰ ਲੱਗਿਆ ਵੀ ਇਹ ਮਤਲਬ ਸਾਡੇ ਲੋਕਾਂ ਦੀ ਕਹਾਣੀ ਹੈ ਤੇ ਸਾਨੂੰ ਲਿਖਣਾ ਚਾਹੀਦਾ। ਤਾਂ ਉਹ ਲਿਖਦੇ ਸੀ, ਬਹੁਤ ਛੋਟੀ ਉਮਰ 'ਚ ਲਿਖਣ ਲੱਗ ਗਏ ਸੀ, ਪਰ ਪਹਿਲਾਂ ਪਹਿਲਾਂ ਜਿਹੜਾ ਉਹਨਾਂ ਦਾ ਲਿਖਣ ਦਾ ਦੌਰ ਸੀ, ਉਹ ਉਹਨਾਂ ਦਾ ਧਾਰਮਿਕ ਇਸ਼ੂ ਰਹੇ ਨੇ ਜ਼ਿਆਦਾਤਰ। ਧਾਰਮਿਕ ਇਸ਼ੂਆਂ ਤੇ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ ਤੇ ਹੌਲੀ ਹੌਲੀ ਜਦੋਂ ਉਹਨਾਂ ਦੀ ਚੇਤਨਾ ਨੇ ਅੱਗੇ ਡਿਵੈਲਪ ਕੀਤਾ, ਉਹਨਾਂ ਨੇ ਹੋਰ ਸਟੱਡੀ ਕੀਤੀ, ਹੋਰ ਲਿਟਰੇਚਰ ਨੂੰ ਅੱਗੇ ਪੜ੍ਹਿਆ, ਵਾਚਿਆ, ਦੇਖਿਆ ਤੇ ਦੇਖਿਆ ਕਿ ਸਾਡੇ ਸਮਾਜ ਦੇ ਵਿੱਚ ਜਿਹੜੀ ਨਾਬਰਾਬਰੀ ਹੈ, ਇਹਦਾ ਕਾਰਨ ਕੀ ਹੈ?
ਕਾਰਨ ਕੀ?
ਤਾਂ ਉਹਨਾਂ ਦੀ ਕਲਮ ਦਾ ਜਿਹੜਾ ਮੋਹ ਹੈ, ਤਾਂ ਉਹ ਸਮਾਜਿਕ ਨਾਬਰਾਬਰੀ ਦੇ ਖਿਲਾਫ, ਲੋਕਾਂ ਨਾਲ ਹੁੰਦੀ ਜਿਹੜੀ ਲੋਕਾਂ ਦੀ ਲੁੱਟ ਖਸੁੱਟ ਹੈ, ਉਹਦੇ ਖਿਲਾਫ ਉਹਨਾਂ ਦੀ ਕਲਮ ਚੱਲੀ।
ਚੱਲੀ। ਤੇ ਇੱਕ ਕਵੀ ਹੋਣ ਦੇ ਨਾਲ ਨਾਲ ਇਹ ਅਧਿਆਪਕ ਵੀ ਰਹੇ ਨੇ।
ਹਾਂਜੀ।
ਤੇ ਫਿਰ ਅਧਿਆਪਨ ਦੇ ਦੌਰਾਨ ਵੀ ਪੁਸਤਕ ਲਿਖਦੇ ਰਹੇ ਨੇ। ਘਰ ਦੇ ਵਿੱਚ ਤੁਹਾਨੂੰ ਕੀ ਮੈਸੇਜ ਦਿੰਦੇ
ਦੇਖੋ, ਉਹਨਾਂ ਦੀ ਉਮਰ ਬਹੁਤ ਛੋਟੀ ਸੀ, 46 ਸਾਲ ਦੀ ਉਮਰ 'ਚ ਉਹਨਾਂ ਦੀ ਡੈਥ ਹੋ ਗਈ ਸੀ 1986 ਦੇ ਵਿੱਚ। ਤਾਂ ਉਹ ਸਾਡੇ ਕੋਲ ਬਹੁਤ ਜਲਦੀ ਵਿਛੜ ਗਏ, ਚਲੇ ਗਏ। ਤਾਂ ਉਹ 1962 ਦੇ ਵਿੱਚ ਉਹ ਅਧਿਆਪਕ ਬਣੇ ਸੀ।
ਬਣੇ ਸੀ।
JBT ਅਧਿਆਪਕ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ ਤੇ ਸਕੂਲ ਦੇ ਵਿੱਚ, ਤੇ ਇਹ ਸਾਰਾ ਜਿੰਨਾ ਉਹਨਾਂ ਦੀ ਮੰਨ ਲਓ ਪ੍ਰੋਗਰੈਸਿਵ ਦਾ ਲਾ ਲਓ ਜਾਂ ਮੈਂਟਲ ਡਿਵੈਲਪਮੈਂਟ ਦਾ ਸਮਾਂ ਹੈ, ਉਹ ਉਹੀ ਹੈ। ਅਧਿਆਪਕ ਦੇ ਦੌਰਾਨ ਹੀ ਉਹਨਾਂ ਨੇ ਬਹੁਤ ਸਾਰਾ ਲਿਟਰੇਚਰ ਪੜ੍ਹਿਆ ਤੇ ਅਧਿਆਪਕ ਦੇ ਦੌਰਾਨ ਹੀ ਉਹਨਾਂ ਤੇ ਬਹੁਤ ਪੁਲਿਸ ਜ਼ਬਰ, ਤਸ਼ੱਦਦ ਸਟੇਟ ਵੱਲੋਂ, ਸੱਤਾ ਵੱਲੋਂ ਹੋਇਆ ਤੇ ਵਿਦਇਨ ਟਾਈਮ ਹੀ ਉਹਨਾਂ ਦੇ ਉੱਤੇ ਉਹਨਾਂ ਨੂੰ ਜੇਲ੍ਹਾਂ 'ਚ ਜਾਣਾ ਪਿਆ। ਸਾਰਾ ਐਮਰਜੈਂਸੀ ਦਾ ਸਮਾਂ ਉਹ ਜੇਲ੍ਹ 'ਚ ਰਹੇ ਤੇ ਪੰਜਾਬ ਦੀਆਂ ਸਾਰੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਲਿਟਰੇਚਰ ਲਿਖਿਆ ਤੇ ਉਹਨਾਂ ਦੇ ਉੱਤੇ ਹੋਰ ਵੀ ਮੰਨ ਲਓ ਝੂਠੇ ਪਰਚੇ ਪੈਂਦੇ ਰਹੇ, ਉਹਨਾਂ ਨੂੰ ਮੰਨ ਲਓ ਜਲੀਲ ਕੀਤਾ ਜਾਂਦਾ ਰਿਹਾ। ਇਸ ਲੈਵਲ ਤੇ ਉਹ ਇਹ ਜਿਹੜੇ ਇਸ ਕਿਸਮ ਦੀ ਜਿਹੜਾ ਡਿਸਕ੍ਰਿਮੀਨੇਸ਼ਨ ਉਹਨਾਂ ਨਾਲ ਹੋ ਰਿਹਾ ਸੀ, ਤਾਂ ਉਹਦੇ ਨਾਲ ਉਹਨਾਂ ਦੀ ਕਲਮ ਨੇ ਹੋਰ ਮਤਲਬ ਤਿੱਖਾ ਰੂਪ ਅਖਤਿਆਰ ਕੀਤਾ। ਅਸੀਂ ਇਹ ਸਮਝਦੇ ਹਾਂ।
ਜਿੰਨਾ ਕਹਿੰਦੇ ਘੜਿਆ ਜਾਂਦਾ, ਉਨਾ ਹੀ ਚੀਜ਼ ਅੱਗੇ ਤਿੱਖਾ ਹੁੰਦੀ ਹੈ। ਤੇ ਅਧਿਆਪਨ ਤੇ ਆਪਣੀ ਕਵਿਤਾਵਾਂ ਦੇ ਨਾਲ ਨਾਲ, ਆਪਣੇ ਜਿਹੜੇ ਲਿਟਰੇਚਰ ਦੇ ਨਾਲ ਨਾਲ ਤੁਹਾਨੂੰ ਕੀ ਸਿੱਖਿਆ ਨਾਲ ਦਿੰਦੇ? ਵੀ ਇੱਕ ਬੱਚੇ ਨੂੰ ਪੇਰੈਂਟਸ ਦਾ ਇੱਕ ਸੁਨੇਹਾ ਹੁੰਦਾ, ਉਹਦਾ ਮੋਟਿਵ ਹੁੰਦਾ ਵੀ ਤੂੰ ਬੱਚਾ ਇਦਾਂ ਕਰਨਾ ਲਾਈਫ ਦੇ ਵਿੱਚ, ਤੁਹਾਨੂੰ ਕੀ ਸੁਨੇਹਾ ਦਿੰਦੇ?
ਵੀ ਦੇਖੋ, ਮੈਨੂੰ ਐਂ ਲੱਗਦਾ ਵੀ ਪਰਿਵਾਰਕ ਤੌਰ ਤੇ ਜਿਹੜਾ ਉਹਨਾਂ ਦਾ ਮੰਨ ਲਓ ਸਾਨੂੰ ਪਰਿਵਾਰ 'ਚ ਚੱਲਣ ਦਾ ਤਰੀਕਾ, ਢੰਗ, ਉਹ ਬਹੁਤ ਹੀ ਮਤਲਬ ਅਨੁਸ਼ਾਸਨਬੱਧ ਸੀਗਾ। ਉਹ ਸਾਨੂੰ ਹਮੇਸ਼ਾ ਹੀ ਮਤਲਬ ਦੂਜੇ ਦੀ ਮਦਦ ਕਰਨ ਵਾਸਤੇ ਜਾਂ ਮਤਲਬ ਟੀਮ ਵਰਕ 'ਚ ਕੰਮ ਕਰਨ ਵਾਸਤੇ ਜਾਂ ਮੰਨ ਲਓ ਕਿਸੇ ਲੋੜਵੰਦ ਨੂੰ ਮਤਲਬ ਉਹਦੀ ਹੈਲਪ ਕਿਵੇਂ ਕਰਨੀ ਹੈ, ਅਨੁਸ਼ਾਸਨ 'ਚ ਕਿਵੇਂ ਰਹਿਣਾ ਹੈ, ਸਾਰੀਆਂ ਚੀਜ਼ਾਂ ਉਹ ਸਾਨੂੰ ਸਿਖਾਉਂਦੇ ਰਹਿੰਦੇ ਸੀ। ਤੇ ਉਹਨਾਂ ਦਾ ਲਾਈਫ ਸਟਾਈਲ ਵੀ ਖੁਦ ਦਾ ਉਹਨਾਂ ਦਾ ਇਸ ਕਿਸਮ ਦਾ ਸੀ ਔਰ ਸਾਡੇ ਘਰ ਦਾ, ਪਰਿਵਾਰ ਦਾ ਲਾਈਫ ਸਟਾਈਲ ਵੀ ਇਸ ਤਰ੍ਹਾਂ ਦਾ ਸੀ।
ਕਦੇ ਫਖਰ ਮਹਿਸੂਸ ਹੁੰਦਾ ਹੁਣ?
ਕਦੇ ਕਿਉਂ, ਕਦੇ ਕਿਉਂ, ਹਮੇਸ਼ਾ ਹੀ, ਹਮੇਸ਼ਾ ਹੀ। ਜੇ ਅੱਜ ਤੁਸੀਂ ਮਿਲੇ ਹੋ ਮੈਨੂੰ ਬੱਸ ਅੱਡੇ ਤੇ, ਮੈਂ ਤਾਂ ਬੱਸ ਲੈਣੀ ਸੀ ਤੇ ਮੈਂ ਸਕੂਲ ਚ ਆਈ ਸੀ, ਸਕੂਲ ਚ ਉਹਨਾਂ ਦੇ ਨਾਮ ਤੇ ਸਕੂਲ ਹੈ, ਸਕੂਲ ਚ ਉਹਨਾਂ ਦਾ ਜਨਮ ਦਿਨ ਮਨਾਇਆ ਗਿਆ ਅੱਜ ਭਾਸ਼ਾ ਵਿਭਾਗ ਵੱਲੋਂ। ਤੇ ਮੰਨ ਲਓ ਬਹੁਤ ਵੱਡੇ ਪੱਧਰ ਤੇ ਬੱਚੇ ਕਵਿਤਾਵਾਂ ਬੋਲਦੇ ਨੇ, ਭਾਸ਼ਣ ਬੋਲਦੇ ਨੇ, ਉਹਨਾਂ ਤੇ ਗੱਲਬਾਤ ਹੁੰਦੀ ਹੈ, ਡਿਸਕਸ਼ਨ ਹੁੰਦੀ ਹੈ। ਤਾਂ ਮੈਨੂੰ ਇਸ ਗੱਲ ਦਾ ਮਾਣ ਮਹਿਸੂਸ ਕਿਉਂ ਨਹੀਂ ਹੋਏਗਾ ਕਿ ਮੈਂ ਉਸ ਪਿੰਡ 'ਚ ਖੜ੍ਹੀ ਹਾਂ, ਉਸ ਅੱਡੇ ਤੇ ਖੜ੍ਹੀ ਹਾਂ ਤੇ ਤੁਸੀਂ ਮੈਨੂੰ ਦੇਖ ਕੇ ਵੀ ਉਦਾਸੀ ਦੀ ਕੁੜੀ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੈ। ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਕਿਉਂਕਿ ਉਹ ਕੋਈ ਪਿੰਡ ਲੈਵਲ ਦੀ ਪਰਸਨੈਲਿਟੀ ਨਹੀਂ ਹੈ, ਉਹ ਵਰਲਡ ਫੇਮਸ ਪਰਸਨੈਲਿਟੀ ਬਣ ਚੁੱਕੇ ਨੇ।
ਤੇ ਇਹ ਸੀ ਮੈਡਮ ਇਕਬਾਲ ਕੌਰ ਜੀ। ਇਹ ਵੀ ਇੱਕ ਇਤਫਾਕ ਸੀ, ਇਹ ਸਾਨੂੰ ਇੱਥੇ ਮਿਲ ਗਏ। ਉਹਨਾਂ ਨੇ ਆਪਣੇ ਜੀਵਨ ਬਾਰੇ, ਉਹਨਾਂ ਦੇ ਜੀਵਨ ਬਾਰੇ ਜਿਹੜਾ ਦੱਸਿਆ, ਅੱਜ ਵੀ ਉਹਨਾਂ ਦੇ ਜਿਹੜੇ ਪਾਏ ਪੂਰਨਿਆਂ ਤੇ ਚੱਲ ਰਹੇ ਨੇ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਅੱਜ ਸੰਤ ਰਾਮ ਉਦਾਸੀ ਜੀ ਦਾ ਜਿਹੜਾ ਜਨਮ ਦਿਨ ਸੀ, ਤੁਸੀਂ ਸੈਲੀਬ੍ਰੇਟ ਕੀਤਾ, ਆਪਣੇ ਬੱਚਿਆਂ ਨੂੰ ਤੁਸੀਂ ਅੱਗੇ ਕੀ, ਉਹਨਾਂ ਨੂੰ ਅੱਗੇ ਕੀ, ਕਿਹੜੇ ਰਾਹ ਤੇ ਚੱਲਣ ਲਈ ਤੁਸੀਂ ਆਪਣੇ ਬੱਚਿਆਂ ਨੂੰ ਸੰਦੇਸ਼